ਬਲੀਦਾਨ ਦਿਵਸ ਸਮਾਣਾ ਬੀਜੇਪੀ ਮੰਡਲ ਵੱਲੋਂ।
भारत माता की जय। भारत माता की जय। भारत माता की जय। वंदे मातरम। वंदे मातरम। वंदे मातरम। भारत माता की जय। भारत माता की जय। भारत माता की जय। वंदे मातरम। वंदे मातरम।
भारत माता की भारत माता की ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ भारत माता की वंदे वंदे भारत माता की वंदे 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 ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ।
अमर रहे। अमर रहे। अमर रहे। अमर रहे। अमर रहे। अमर रहे। जय। मातरम। मातरम। जय। मातरम। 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 ਅਮਰ ਰਹੇ।
ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਅਖੰਡ ਭਾਰਤ ਵਾਸਤੇ, ਦੇਸ਼ ਦੀ ਏਕਤਾ ਵਾਸਤੇ ਸਭ ਤੋਂ ਪਹਿਲਾਂ ਆਪਣਾ ਬਲੀਦਾਨ ਦਿੱਤਾ ਸੀ। ਜਦ ਇਹ ਸੀ ਵੀ ਕਸ਼ਮੀਰ 'ਚ ਬਿਨਾਂ ਪਰਮਿਟ ਤੋਂ ਐਂਟਰੀ ਨਹੀਂ ਹੋ ਸਕਦੀ, ਉਹਨਾਂ ਨੇ ਕਸ਼ਮੀਰ ਜਾ ਕੇ ਬਿਨਾਂ ਪਰਮਿਸ਼ਨ ਲਏ ਕਸ਼ਮੀਰ ਐਂਟਰ ਕੀਤਾ। ਪਰ ਜਿਹੜੀ ਸਰਕਾਰ ਸੀ ਉਸ ਟਾਈਮ ਦੀ, ਉਹਨਾਂ ਨੇ ਉਹਨੂੰ ਅਰੈਸਟ ਕਰਕੇ ਜੇਲ੍ਹ 'ਚ 40 ਦਿਨ ਰੱਖਿਆ ਤੇ 40 ਦਿਨ ਬਾਅਦ ਹੀ ਉਹਨਾਂ ਦੀ ਰਹੱਸਮਈ ਹਾਲਾਤਾਂ 'ਚ ਉਹਨਾਂ ਦੀ ਮੌਤ ਹੋ ਗਈ। ਤੇ ਮੰਨਿਆ ਇਹ ਜਾ ਰਿਹਾ ਕਿ ਉਹਨਾਂ ਨੂੰ ਮਤਲਬ ਸ਼ਹੀਦ ਕੀਤਾ ਗਿਆ। ਉਹਨਾਂ ਨੂੰ, ਦੇਸ਼ ਨੂੰ ਉਹਨਾਂ ਦੀ ਮੌਤ ਬਾਰੇ ਜਿਹੜੇ ਹਾਲਾਤ ਸੀ, ਉਹਨਾਂ ਨੂੰ ਦਾ ਪਤਾ ਨਹੀਂ ਲੱਗਿਆ। ਡਾਕਟਰ ਸਾਹਿਬ ਜਿਹੜੀ ਪਹਿਲੀ ਸੰਸਦ ਬਣੀ ਸੀ, ਉਸਦੇ ਪਹਿਲੇ ਮੰਤਰੀ ਸੀ, ਪਰ ਉਹ ਨਹਿਰੂ ਸਰਕਾਰ ਦੀ ਜਿਹੜੀ ਅਪੀਜ਼ਮੈਂਟ ਦੀ ਨੀਤੀ ਸੀ, ਇੱਕ ਵਰਗ ਨੂੰ ਖੁਸ਼ ਕਰਨ ਦਾ ਜੋ ਉਹਨਾਂ ਦਾ ਸੀ, ਉਹਦਾ ਉਹ ਹਮੇਸ਼ਾ ਵਿਰੋਧ ਕਰਦੇ ਰਹੇ। ਇਸੇ ਕਰਕੇ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦੇ ਕੇ ਅਲੱਗ ਭਾਰਤੀ ਜਨਸੰਘ ਦੀ 1952 ਚ ਉਸ ਦੀ ਸਥਾਪਨਾ ਕੀਤੀ ਤੇ ਪਹਿਲੀ ਵਾਰੀ ਤਿੰਨ ਮੈਂਬਰ, ਜਿਸ ਡਾਕਟਰ ਸਾਹਿਬ ਵੀ ਇੱਕ ਸੀ, ਉਹ ਚੁਣੇ ਗਏ। ਉਹਨਾਂ ਨੇ ਸਾਰੀ ਉਮਰ ਜੋ ਹੈ ਕਾਂਗਰਸ ਦੀ ਜਿਹੜੀ ਅਪੀਜ਼ਮੈਂਟ ਦੀ ਨੀਤੀ ਸੀ, ਇੱਕ ਵਰਗ ਨੂੰ ਖੁਸ਼ ਕਰਨ ਦੀ ਜੋ ਉਹਨਾਂ ਦੇ, ਉਹਦਾ ਵਿਰੋਧ ਕਰਦੇ ਰਹੇ ਤੇ ਸਾਰੀ ਉਮਰ ਅਖੀਰ ਤੱਕ ਉਹ ਵਿਰੋਧ ਕਰਦੇ ਹੀ ਰਹੇ। ਜੇ ਉਹਨਾਂ ਦੀ ਕੋਸ਼ਿਸ਼ ਨਾ ਹੁੰਦੀ ਤਾਂ ਪੰਜਾਬ ਵੀ ਪਾਕਿਸਤਾਨ ਦਾ ਪਾਰਟ ਬਣ ਜਾਣਾ ਸੀ। ਅੱਧਾ ਪੰਜਾਬ, ਜਿਸ ਨੂੰ ਆਪਾਂ ਪੰਜਾਬ ਜਿਸ ਅਸੀਂ ਰਹਿੰਦੇ ਹਾਂ, ਉਹ ਵੀ ਪਾਕਿਸਤਾਨ 'ਚ ਜਾ ਰਿਹਾ ਸੀ ਤੇ ਉੱਧਰ ਬੰਗਾਲ ਨੂੰ ਵੀ ਹਿੰਦੁਸਤਾਨ 'ਚ ਰੱਖਣ 'ਚ ਡਾਕਟਰ ਸਾਹਿਬ ਦਾ ਬਹੁਤ ਬੜਾ ਹੱਥ ਸੀ। ਡਾਕਟਰ ਸਾਹਿਬ ਨੇ ਕਈ ਬੜੇ ਬੜੇ ਉਦਯੋਗ, ਚਿੱਤਰੰਜਨ ਰੇਲਵੇ ਫੈਕਟਰੀ ਡਾਕਟਰ ਸਾਹਿਬ ਦੀ ਦੇਣ ਹੈ ਤੇ ਉਹਨਾਂ ਦੇ ਬਲੀਦਾਨ ਨੂੰ ਦੇਸ਼ ਹਮੇਸ਼ਾ ਯਾਦ ਰੱਖੇਗਾ। ਭਾਰਤ ਮਾਤਾ ਕੀ ਜੈ। ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਜੋ ਹੈ, ਉਹ ਅੱਜ ਸਾਰਥਕ ਹੈ। ਭਾਰਤ ਦੇਸ਼ ਦੀ ਰੱਖਿਆ ਕਰਨ ਵਾਸਤੇ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਮੋਦੀ ਜੀ ਹੈ, ਜਿਨ੍ਹਾਂ ਨੇ ਪਾਕਿਸਤਾਨ ਨੂੰ, ਜੋ ਦੇਸ਼ ਦੀ ਅਖੰਡਤਾ ਵਾਸਤੇ ਖਤਰਾ ਪੈਦਾ ਕਰ ਰਿਹਾ ਸੀ, ਉਹਨੂੰ ਮੂੰਹ ਤੋੜ ਜਵਾਬ ਦਿੱਤਾ ਹੈ।
ਹਾਂਜੀ ਰੋਕੀ ਜੀ, ਅੱਜ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਹੈ, ਉਹਦੇ ਵਿਸ਼ੇ ਤੁਸੀਂ ਕੀ ਕਹੋਗੇ?
ਅੱਜ ਸਮਾਣਾ ਮੰਡਲ ਦੇ ਵਿੱਚ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਜਤਿੰਦਰ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਕੇ ਮਨਾਇਆ ਗਿਆ। ਸ਼ਿਆਮਾ ਪ੍ਰਸਾਦ ਮੁਖਰਜੀ ਹਿੰਦੁਸਤਾਨ ਦੀ ਆਜ਼ਾਦ ਭਾਰਤ ਦੀ ਪਹਿਲੀ ਮੰਤਰਾਲੇ ਦੇ ਵਿੱਚ ਕੈਬਨਿਟ ਮਿਨਿਸਟਰ ਹੁੰਦੇ ਹੋਏ ਵੀ ਜੋ ਦੇਸ਼ ਦੇ ਵਿੱਚ ਕਾਨੂੰਨ ਜਿਹੜਾ ਆਜ਼ਾਦ ਭਾਰਤ ਦੇ ਵਿੱਚ ਜਜ਼ੀਰਾ ਟਾਈਪ ਚਲਾਇਆ ਗਿਆ ਸੀਗਾ ਵੀ ਅੱਧੇ ਦੇਸ਼ ਦੇ ਵਿੱਚ ਪਰਮਿਸ਼ਨ ਲੈ ਕੇ ਜੰਮੂ ਕਸ਼ਮੀਰ ਦੇ ਵਿੱਚ ਐਂਟਰ ਕਰਨਾ ਪੈਂਦਾ ਸੀਗਾ, ਉਸ ਦਾ ਵਿਰੋਧ ਕਰਦੇ ਹੋਏ ਉਹਨਾਂ ਨੇ ਨਾਰਾ ਲਾਇਆ ਸੀਗਾ, "एक देश में दो विधान, दो संविधान नहीं चलेंगे।" ਉਹਦਾ ਵਿਰੋਧ ਕਰਦੇ ਹੋਏ ਉਹ ਬਿਨਾਂ ਪਰਮਿਸ਼ਨ ਦੇ ਜੰਮੂ ਕਸ਼ਮੀਰ ਦੇ ਵਿੱਚ ਐਂਟਰ ਹੋਏ ਔਰ ਆਪਣੇ ਜੀਵਨ ਦਾ ਬਲੀਦਾਨ ਦਿੱਤਾ ਔਰ ਆਜ਼ਾਦ ਭਾਰਤ ਦੇ ਪਹਿਲੇ ਸ਼ਹੀਦ ਕਹਾਏ। ਉਹਨਾਂ ਨੂੰ ਕੈਬਨਿਟ ਦੇ ਵਿੱਚ ਹੁੰਦੇ ਹੋਏ ਵੀ ਉਹਨਾਂ ਨੇ ਲੋਕਤੰਤਰ ਦੀ ਨੀਂਹ ਰੱਖਦੇ ਹੋਏ ਬਿਨਾਂ ਕਿਸੇ ਲਾਲਚ ਔਰ ਬਿਨਾਂ ਕਿਸੇ ਡਰ ਤੋਂ ਆਪਣਾ ਜੀਵਨ ਦਾ ਬਲੀਦਾਨ ਦਿੱਤਾ, ਦੇਸ਼ ਵਾਸਤੇ ਬਲੀਦਾਨ ਦਿੱਤਾ, ਦੇਸ਼ ਦੀ ਨੀਤੀਆਂ ਵਾਸਤੇ ਬਲੀਦਾਨ ਦਿੱਤਾ। ਉਹਨਾਂ ਹੀ ਨੀਤੀਆਂ ਤੇ ਅੱਜ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖਦੀ ਹੈ।
ਅੱਜ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਬਲੀਦਾਨ ਦਿਵਸ ਤੇ ਮੈਂ ਆਪਣੇ ਵੱਲੋਂ ਤੇ ਆਪਣੇ ਬੀਜੇਪੀ ਪਾਰਟੀ ਸਮਾਣਾ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ।
ਅੱਜ ਸਮਾਣਾ ਵਿਖੇ ਸ਼੍ਰੀ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਜਤਿੰਦਰ ਸ਼ਰਮਾ ਜੀ ਦੀ ਅਗਵਾਈ ਹੇਠ ਮਨਾਇਆ ਜਾ ਰਿਹਾ ਹੈ। ਸ਼ਿਆਮਾ ਪ੍ਰਸਾਦ ਮੁਖਰਜੀ ਜਨਸੰਘ ਦੇ ਸੰਸਥਾਪਕ ਸੀ। ਜਨਸੰਘ ਦਾ ਬੂਟਾ ਅੱਜ ਬੀਜੇਪੀ ਦੇ ਰੂਪ ਦੇ ਵਿੱਚ ਖਿੜ ਕੇ ਆਇਆ ਹੈ ਸਾਰੇ ਹਿੰਦੁਸਤਾਨ ਦੇ ਵਿੱਚ। ਉਹਨਾਂ ਦਾ ਇੱਕੋ ਹੀ ਨਾਰਾ ਸੀ ਕਿ ਦੋ ਸੰਵਿਧਾਨ ਹਿੰਦੁਸਤਾਨ ਦੇ ਵਿੱਚ ਨਹੀਂ ਚੱਲਣਗੇ। ਆਪਾਂ ਨੂੰ ਜੰਮੂ ਕਸ਼ਮੀਰ ਜਾਣ ਲੱਗਿਆਂ ਪਰਮਿਸ਼ਨ ਲੈ ਕੇ ਜਾਣੀ ਪੈਂਦੀ ਸੀ। ਸੋ ਉਹਨਾਂ ਦੀ ਜੋ ਦਿਲੀ ਤਮੰਨਾ ਸੀ, ਉਹਨਾਂ ਦਾ ਬਲੀਦਾਨ ਸੀ, ਸ਼੍ਰੀ ਸਾਡੇ ਨਰਿੰਦਰ ਮੋਦੀ ਜੀ ਨੇ ਉਸ ਬਲੀਦਾਨ ਤੇ ਸੱਚੀ ਸ਼ਰਧਾਂਜਲੀ ਦਿੰਦੇ ਹੋਏ ਜੰਮੂ ਕਸ਼ਮੀਰ ਦੇ ਵਿੱਚ 370 ਧਾਰਾ ਤੋੜ ਕੇ ਉਹਨੂੰ ਖਤਮ ਕੀਤਾ ਹੈ। ਅਸੀਂ ਆਪਣੇ ਵੱਲੋਂ, ਸਮਾਣਾ ਮੰਡਲ ਵੱਲੋਂ ਸ਼ਿਆਮਾ ਪ੍ਰਸਾਦ ਮੁਖਰਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਉਹਨਾਂ ਦਾ ਨਾਮ ਇਸੇ ਤਰ੍ਹਾਂ ਹੀ ਗੂੰਜਦਾ ਰਹੇਗਾ ਪੂਰੇ ਹਿੰਦੁਸਤਾਨ 'ਚ, ਪੂਰੀ ਦੁਨੀਆ ਦੇ ਵਿੱਚ। ਅਸੀਂ ਉਹਨਾਂ ਨੂੰ ਆਪਣੇ ਵੱਲੋਂ ਤੇ ਸਾਰੇ ਮੰਡਲ ਵੱਲੋਂ ਸੱਚੀ ਸ਼ਰਧਾਂਜਲੀ ਦਿੰਦੇ ਹਾਂ।